ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਉਪਰਾਲਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਨਸ਼ਾ ਤਸਕਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਜ਼ੀਰੋ ਟੋਲਰੈਂਸ ਹੈ ਨਸ਼ਾ ਤਸਕਰੀ ਨੂੰ ਲੈ ਕੇ ਅਤੇ ਭ੍ਰਿਸ਼ਟਾਚਾਰ ਨੂੰ ਲੈ ਕੇ। ਪੰਜਾਬ ਦੇ ਮੁੱਖ ਮੰਤਰੀ ਦੁਆਰਾ ਇਹ ਚੁੱਕੇ ਗਏ ਅਹਿਮ ਕਦਮ, ਇਸ ਦਾ ਵੱਡਾ ਫਾਇਦਾ ਹੋਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਵਾਅਦੇ ਕੀਤੇ ਕਿ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇਗਾ, ਲੇਕਿਨ ਉਹਨਾਂ ਨੇ ਚਿੱਟੇ ਦਾ ਨਸ਼ਾ ਖਤਮ ਨਹੀਂ ਕੀਤਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਉਪਰਾਲੇ ਦੀ ਪੰਜਾਬ ਦੇ ਲੋਕਾਂ ਵੱਲੋਂ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਈਵਨ ਦੋ ਉਹਨੇ ਕਿਹਾ ਸੀ ਕਿ ਸਾਡੇ ਅਫਸਰਾਂ ਨੂੰ ਵੀ ਫੜਿਆ ਜਾਵੇਗਾ, ਉਹ ਸਾਡੀ ਰਡਾਰ ਤੇ ਨੇ, ਅਫਸਰਸ਼ਾਹੀ ਵੀ ਯਾਨੀ ਕਿ ਬਿਊਰੋਕ੍ਰੇਸੀ ਵੀ ਇਹ ਕੰਮ ਕਰ ਰਹੀ ਹੈ। ਤੇ ਹੁਣ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ, Amandeep ਕੌਰ ਮਹਿਲਾ ਕਾਂਸਟੇਬਲ, ਜਿਸ ਨੂੰ ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾ ਦੀ ਕੁਈਨ ਅਤੇ ਜਿਸ ਨੂੰ ਚਿੱਟੇ ਦੀ ਕੁਈਨ ਵੀ ਕਿਹਾ ਜਾਂਦਾ ਹੈ, ਅੱਜ ਤੋਂ ਲਗਭਗ 4 ਮਹੀਨੇ ਪਹਿਲਾਂ ਉਹਨੂੰ ਗੱਡੀ ਦੇ ਵਿੱਚੋਂ ਚਿੱਟਾ ਫੜਿਆ ਗਿਆ ਸੀ, ਚਿੱਟੇ ਦੀ ਰਿਕਵਰੀ ਹੋਈ। ਉਸ ਤੋਂ ਬਾਅਦ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸਸਪੈਂਡ ਕਰਕੇ। ਜ਼ਮਾਨਤ ਤੇ ਬਾਹਰ ਆਈ ਅਤੇ ਵਕੀਲ ਨੇ ਹੁੱਬ ਹੁੱਬ ਕੇ ਕਿਹਾ ਕਿ ਉਹਦੇ ਉੱਤੇ ਚਿੱਟਾ ਪਾਇਆ ਗਿਆ ਹੈ, ਚਿੱਟਾ ਨਿਕਲਿਆ ਨਹੀਂ। ਉਸ ਤੋਂ ਬਾਅਦ ਬੀਬੀ ਜਿਵੇਂ ਹੀ ਜ਼ਮਾਨਤ ਤੇ ਜੇਲ੍ਹ ਦੀਆਂ ਸਲਾਖਾਂ ਦੇ ਵਿੱਚੋਂ ਬਾਹਰ ਆਈ ਤਾਂ ਬੀਬੀ Amandeep ਕੌਰ ਕਾਲੀ ਥਾਰ ਵਾਲੀ ਨੇ ਪੂਰੇ ਪੰਜਾਬ ਦੇ ਵਿੱਚ ਧੁੱਮ ਪਾ ਦਿੱਤੀ। ਪੰਜਾਬ ਦੇ ਜਿੰਨੇ ਵੀ ਵੱਡੇ ਚੈਨਲ ਨੇ, ਉਹਨਾਂ ਉੱਤੇ ਇੰਟਰਵਿਊ ਦਿੱਤੀਆਂ ਗਈਆਂ ਅਤੇ ਆਪਣੇ ਆਪ ਨੂੰ ਬੇਦਾਗ ਦੱਸਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਦੋਸ਼ ਲਗਾਏ ਗਏ, ਪੰਜਾਬ ਬਿਊਰੋਕ੍ਰੇਸੀ ਉੱਤੇ ਦੋਸ਼ ਲਗਾਏ ਗਏ, ਵਿਜੀਲੈਂਸ ਉੱਤੇ ਦੋਸ਼ ਲਗਾਏ ਗਏ। ਕਿਹਾ ਕਿ ਮੈਂ ਬਿਲਕੁਲ ਸਤੀ ਸਵਿਤਰੀ ਹਾਂ, ਮੈਂ ਬਿਲਕੁਲ ਅਜਿਹਾ ਕੰਮ ਨਹੀਂ ਕੀਤਾ। ਹਾਲਾਂਕਿ ਚੈਨਲਾਂ ਵੱਲੋਂ ਪੁੱਛਿਆ ਗਿਆ, ਭਈ ਤੁਸੀਂ ਕੋਠੀ ਕਿੱਥੋਂ ਬਣਾਈ, ਤੁਸੀਂ ਬੁਲਟ ਕਿੱਥੋਂ ਲਿਆ, ਤੁਸੀਂ ਗੱਡੀਆਂ ਕਿੱਥੋਂ ਲਈਆਂ, ਤੁਸੀਂ ਮਹਿੰਗੇ ਮੋਬਾਈਲ ਕਿੱਥੋਂ ਲਏ, ਤੁਹਾਡੀਆਂ ਘੜੀਆਂ ਰੋਲੈਕਸ ਦੀਆਂ ਨੇ। ਤੇ ਜਦੋਂ ਫਿਰ ਵਿਜੀਲੈਂਸ ਦੇ ਰਡਾਰ ਤੇ ਬੀਬੀ ਚੜ੍ਹੀ ਤਾਂ ਫਿਰ ਛਾਪੇਮਾਰੀ ਕੀਤੀ ਗਈ। ਅਫਸਾਨਾ ਖਾਨ ਦੇ ਘਰ, ਭੈਣ ਦੇ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਤੇ ਜਦੋਂ ਜਾਇਦਾਦ ਦੇ ਕਾਗਜ਼ ਸਾਹਮਣੇ ਆਏ, 50 ਲੱਖ ਰੁਪਏ ਤੋਂ ਵੱਧ ਦੀ ਜਾਇਦਾਦ ਜ਼ਿਆਦਾ ਬਣਾਈ ਸੀ ਆਮਦਨ ਦੇ ਨਾਲੋਂ ਬੀਬੀ Amandeep ਕੌਰ ਨੇ, ਜਿਸ ਨੂੰ ਪੰਜਾਬ ਦੇ ਵਿੱਚ ਚਿੱਟੇ ਦੀ ਕੁਈਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਕਿਉਂਕਿ ਜਿਸ ਦਿਨ ਉਹਦੇ ਤੇ ਪਹਿਲਾ ਕੇਸ ਹੋਇਆ ਸੀ, ਉਹਦੇ ਫਾਲੋਅਰ ਸੀ 30,000, ਲੇਕਿਨ ਹੁਣ ਉਸ ਦੇ ਫਾਲੋਅਰ 2.5 ਲੱਖ ਤੋਂ ਵੀ ਜ਼ਿਆਦਾ ਨੇ। ਕਿਉਂਕਿ ਬੀਬੀ Amandeep ਕੌਰ ਜਦੋਂ ਪਹਿਲੀ ਵਾਰ ਜ਼ਮਾਨਤ ਲੈ ਕੇ ਬਾਹਰ ਆਈ, ਫਿਰ ਤੋਂ ਦੁਬਾਰਾ ਉਸ ਨੇ ਆਪਣੀਆਂ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਿਸ ਕਰਕੇ ਪੰਜਾਬ ਸਰਕਾਰ ਉੱਤੇ ਨਿਸ਼ਾਨੀਆ ਸਵਾਲ ਉੱਠੇ ਕਿ ਇਹਨਾਂ ਦੇ ਘਰਾਂ ਉੱਤੇ ਬੁਲਡੋਜ਼ਰ ਕਦੋਂ ਚੱਲਣਗੇ। ਲੇਕਿਨ ਪੰਜਾਬ ਸਰਕਾਰ ਨੇ ਸਾਰੀ ਜਾਇਦਾਦ ਨੂੰ ਸੀਲਬੰਦ ਕਰ ਦਿੱਤਾ। ਉਸ ਤੋਂ ਬਾਅਦ ਫਿਰ ਦੁਬਾਰਾ ਗੁਹਾਰ ਲਗਾਈ ਗਈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ Amandeep ਕੌਰ ਵੱਲੋਂ ਕਿ ਮੈਨੂੰ ਜ਼ਮਾਨਤ ਮਿਲੇ।
ਮੈਂ ਨਿਰਦੋਸ਼ ਹਾਂ, ਲੇਕਿਨ ਹਾਈ ਕੋਰਟ ਵੱਲੋਂ ਵੱਡਾ ਝਟਕਾ ਦੇ ਦਿੱਤਾ ਗਿਆ ਹੈ Amandeep ਕੌਰ ਨੂੰ। Amandeep ਕੌਰ ਦੀ ਜ਼ਮਾਨਤ ਨੂੰ ਖਾਰਜ, ਯਾਨੀ ਕਿ ਰੱਦ ਕਰ ਦਿੱਤਾ ਗਿਆ ਹੈ। ਬੜਾ ਵੱਡਾ ਝਟਕਾ ਲੱਗਿਆ ਹੈ। ਹਾਲਾਂਕਿ ਵਾਰ-ਵਾਰ ਇਹ ਕਿਹਾ ਜਾ ਰਿਹਾ ਸੀ ਕਿ ਮੈਂ ਨਿਰਦੋਸ਼ ਹਾਂ, ਮੇਰੇ ਤੇ ਕੋਈ ਦੋਸ਼ ਨਹੀਂ, ਇਹ ਚਿੱਟਾ ਮੇਰੇ ਉੱਤੇ ਇੰਪੋਜ਼ ਕੀਤਾ ਗਿਆ ਹੈ। It means ਕਿ ਮੇਰੇ ਉੱਤੇ ਪਾਇਆ ਗਿਆ ਹੈ, ਫੜਿਆ ਨਹੀਂ ਗਿਆ। ਲੇਕਿਨ ਤੱਥਾਂ ਦੇ ਆਧਾਰ ਤੇ ਇੱਕ ਪਾਸੇ ਜਿੱਥੇ Amandeep ਕੌਰ ਦੀ ਜਾਇਦਾਦ ਨੂੰ ਸੀਲ ਕਰ ਦਿੱਤਾ ਗਿਆ ਹੈ, ਦੂਸਰੇ ਪਾਸੇ Amandeep ਕੌਰ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਹਾਈ ਕੋਰਟ ਵੱਲੋਂ ਜਿਹੜੀ ਰਿਟ ਪਾਈ ਹੋਈ ਸੀ, ਚੈਲੰਜ ਕੀਤਾ ਗਿਆ ਸੀ ਕਿ ਨਜਾਇਜ਼ ਹੋਇਆ ਹੈ, ਧੱਕਾ ਹੋਇਆ ਹੈ, ਉਹ ਸਾਰੀਆਂ ਚੀਜ਼ਾਂ ਨੂੰ ਅਦਾਲਤ ਵੱਲੋਂ ਖਾਰਜ ਕਰਕੇ ਜ਼ਮਾਨਤ ਨੂੰ ਰੱਦ, ਯਾਨੀ ਕਿ ਰਿਜੈਕਟ ਕਰ ਦਿੱਤਾ ਗਿਆ ਹੈ। ਧੰਨਵਾਦ।